ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਆਪ ਜੀ ਦੇ ਨਾਲ ਇੱਕ ਬਹੁਤ ਹੀ ਪਾਵਰਫੁਲ ਜੁਗਤੀ ਦੇ ਬਾਰੇ ਗੱਲ ਕਰਨ ਵਾਲੇ ਹਾਂ, ਜਿਹਦੇ ਨਾਲ ਗੁਰੂ ਸਾਹਿਬ ਜੀ ਦੀ ਬਹੁਤ ਹੀ ਕਿਰਪਾ ਹੋ ਜਾਵੇਗੀ। ਸੋ ਇਸ ਬਾਰੇ ਗੱਲ ਸਾਂਝੀ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਜਿਸ ਦੇ ਨਾਲ ਪਰਮਾਤਮਾ ਜੀ ਦੀ ਬੜੀ ਕਿਰਪਾ ਹੁੰਦੀ ਹੈ, ਬੜੀ ਜਲਦੀ ਹੁੰਦੀ ਹੈ। ਫਿਰ ਅਸੀਂ ਇਹ ਜੁਗਤੀ ਕਿਹੜੀ ਹੈ, ਇਹਦੇ ਬਾਰੇ ਆਪ ਜੀ ਦੇ ਨਾਲ ਵੀਡੀਓ ਵਿੱਚ ਗੱਲ ਕਰਾਂਗੇ। ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਤੁਹਾਨੂੰ ਸਮਝ ਆ ਜਾਵੇ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਰ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਆਪਣੇ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਇਹ ਵੀਡੀਓ ਤੁਸੀਂ ਪਹੁੰਚਾਉਣਾ ਚਾਹੁੰਦੇ ਹੋ। ਸਾਧ ਸੰਗਤ ਜੀ, ਕਈ ਵਾਰੀ ਕੀ ਹੁੰਦਾ ਹੈ, ਜਦੋਂ ਆਪਣੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ, ਕੋਈ ਮੁਸ਼ਕਿਲ ਦੀ ਘੜੀ ਆਉਂਦੀ ਹੈ ਤਾਂ ਕਈ ਭੈਣ ਭਰਾ ਬਹੁਤ ਛੇਤੀ ਡੋਲ ਜਾਂਦੇ ਹਨ। ਕਈ ਭੈਣ ਭਰਾ ਬੜੀ ਛੇਤੀ ਡੋਲ ਜਾਂਦੇ ਹਨ, ਘਬਰਾ ਜਾਂਦੇ ਹਨ, ਆਪਣੇ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਭਟਕਣਾ ਸ਼ੁਰੂ ਕਰ ਦਿੰਦੇ ਹਨ ਜਾਂ ਗੁਰੂ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਨ। ਗੁਰੂ ਸਾਹਿਬ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੇਰੇ ਜੀਵਨ ਵਿੱਚ ਇਹ ਦੁੱਖ ਤਕਲੀਫ ਭੇਜ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੇਰੇ ਜੀਵਨ ਵਿੱਚ ਸੁੱਖ ਤਾਂ ਲਿਖਿਆ ਹੀ ਨਹੀਂ। ਕਈ ਤਰ੍ਹਾਂ ਦੇ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਦੇ ਹਾਂ ਜਾਂ ਆਪਣੀ ਕਿਸਮਤ ਨੂੰ ਕੋਸਦੇ ਹਾਂ। ਪਰ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਅਕਸਰ ਹੀ ਆਖਦੇ ਹਨ ਤੇ ਸਾਨੂੰ ਇਹ ਗੱਲ ਸਮਝਾਉਂਦੇ ਹਨ ਕਿ ਭਾਈ ਸਾਡੇ ਜੀਵਨ ਦੇ ਜੋ ਵੀ ਦੁੱਖ ਸੁੱਖ ਸਾਨੂੰ ਮਿਲ ਰਹੇ ਹਨ, ਇਹ ਸਾਡੇ ਕਰਮਾਂ ਦਾ ਫਲ ਸਾਨੂੰ ਮਿਲ ਰਿਹਾ ਹੁੰਦਾ ਹੈ। ਅਸੀਂ ਸਾਰੇ ਹੀ ਆਪਣੇ ਕਰਮਾਂ ਦੇ ਬੱਚੇ ਹਾਂ। ਜੋ ਕਰਮ ਅਸੀਂ ਪਿੱਛੇ ਕਮਾਏ ਸੀ, ਉਹੀ ਸਾਡੇ ਮੱਥੇ ਦੇ ਲੇਖ ਬਣ ਜਾਣਗੇ, ਸਾਡੇ ਭਾਗ ਬਣ ਗਏ ਹਨ, ਉਹੀ ਹੁਣ ਅੱਗੇ ਸਾਨੂੰ ਮਿਲ ਰਹੇ ਹਨ। ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ। ਜੇ ਜੀਵਨ ਵਿੱਚ ਸੁੱਖ ਹੈ ਤਾਂ ਪਿੱਛੇ ਚੰਗੇ ਕਰਮ ਕਮਾਏ ਸੀ। ਜੇ ਅੱਜ ਜੀਵਨ ਵਿੱਚ ਕੋਈ ਦੁੱਖ ਤਕਲੀਫ ਹੈ, ਕੋਈ ਮੁਸ਼ਕਿਲ ਦੀ ਘੜੀ ਹੈ ਤਾਂ ਕੋਈ ਨਾ ਕੋਈ ਮਾੜਾ ਕਰਮ ਕਮਾਇਆ ਹੋਵੇਗਾ, ਜਿਹਦਾ ਭੁਗਤਾਨ ਅੱਜ ਅਸੀਂ ਕਰ ਰਹੇ ਹਾਂ। ਸੋ ਇਸ ਕਰਕੇ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਬਿਲਕੁਲ ਨਹੀਂ ਕਰਨੀਆਂ, ਆਪਣੇ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਨਹੀਂ ਭਟਕਣਾ। ਕਈ ਭੈਣ ਭਰਾ ਨਾ ਦੁੱਖ ਤਕਲੀਫ ਤੇ ਮੁਸ਼ਕਿਲ ਦੀ ਘੜੀ ਵਿੱਚ ਕਈ ਤਰ੍ਹਾਂ ਦੇ ਬਾਬਿਆਂ ਕੋਲ ਜਾਣਾ ਸ਼ੁਰੂ ਕਰ ਦਿੰਦੇ ਹਨ, ਜੋ ਕਿ ਲੋਕਾਂ ਨੂੰ ਲੁੱਟਦੇ ਫਿਰਦੇ ਹਨ ਤੇ ਪੁੱਠਿਆਂ ਕੰਮਾਂ ਵਿੱਚ ਪਾਉਂਦੇ ਹਨ, ਤਾਂ ਲੋਕ ਉਹਨਾਂ ਕੋਲ ਜਾਣਾ ਸ਼ੁਰੂ ਕਰ ਦਿੰਦੇ ਹਨ। ਫਿਰ ਉਹ ਜਿਵੇਂ ਕਹਿੰਦੇ ਹਨ ਉਵੇਂ ਹੀ ਕਰਦੇ ਆ, ਪਰ ਫਾਇਦਾ ਕੁਝ ਨਹੀਂ ਨਿਕਲਦਾ, ਪੱਲੇ ਕੁਝ ਨਹੀਂ ਪੈਣਾ, ਬਲਕਿ ਆਪਣੇ ਪੈਸੇ ਦੀ ਤੇ ਸਮੇਂ ਦੀ ਬਰਬਾਦੀ ਕਰ ਰਹੇ ਹੁੰਦੇ ਆ। ਪਰ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਇਹੀ ਗੱਲ ਵਾਰ-ਵਾਰ ਸਮਝਾਉਂਦੇ ਹਨ ਕਿ ਭਾਈ ਸਿੱਖਾ, ਤੇਰੇ ਹੱਥ ਦੀਆਂ ਲਕੀਰਾਂ ਵੇਖ ਕੇ, ਤੇਰੇ ਮੱਥੇ ਦੇ ਲੇਖ ਵੇਖ ਕੇ ਤੇਰੀ ਕਿਸਮਤ ਬਾਰੇ ਕੋਈ ਦੱਸ ਸਕਦਾ ਹੈ, ਪਰ ਤੇਰੀ ਕਿਸਮਤ ਨੂੰ ਬਦਲਣ ਦੀ ਸਮਰੱਥਾ ਪਰਮਾਤਮਾ ਦੇ ਹੱਥ ਵਿੱਚ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੈ। ਫਿਰ ਜਦੋਂ ਸਮਰੱਥਾ ਹੀ ਪਰਮਾਤਮਾ ਦੇ ਹੱਥ ਵਿੱਚ ਹੈ, ਫਿਰ ਅਸੀਂ ਇੱਧਰ ਉੱਧਰ ਕਿਉਂ ਜਾਂਦੇ ਫਿਰਦੇ ਹਾਂ? ਸਾਨੂੰ ਸ਼ੁਰੂ ਤੋਂ ਹੀ ਇੱਕ ਗੱਲ ਸਮਝਾਈ ਗਈ ਹੈ ਕਿ ਪਰਮ ਪਿਤਾ ਪਰਮਾਤਮਾ ਜੀ ਇੱਕ ਅਜਿਹੇ ਹਨ ਕਿ ਉਹਨਾਂ ਦੇ ਨਾਮ ਤੋਂ ਬਿਨਾਂ ਕੁਝ ਵੀ ਵੱਖ ਨਹੀਂ ਹੈ। ਕੋਈ ਵਾਹਿਗੁਰੂ ਆਖਦਾ ਹੈ, ਕੋਈ ਰਾਮ ਆਖਦਾ ਹੈ, ਕੋਈ ਅੱਲਾ ਆਖਦਾ ਹੈ, ਪਰ ਪਰਮ ਪਿਤਾ ਪਰਮਾਤਮਾ ਜੀ ਇੱਕ ਹਨ ਤੇ ਫਿਰ ਅਸੀਂ ਇੱਕ ਦੇ ਅੱਗੇ ਹੀ ਅਰਦਾਸ ਬੇਨਤੀ ਕਰਨੀ ਹੈ। ਸਿਰਫ ਇੱਕ ਨੂੰ ਹੀ ਖੁਸ਼ ਕਰਨ ਦਾ ਯਤਨ ਕਰਨਾ ਹੈ। ਉਹਨੂੰ ਆਪਾਂ ਖੁਸ਼ ਕਿਵੇਂ ਕਰ ਸਕਦੇ ਹਾਂ? ਉਹਦਾ ਨਾਮ ਜਪ ਜਪ ਕੇ, ਉਹਦੇ ਦੱਸੇ ਹੋਏ ਰਾਹ ਤੇ ਚੱਲ ਕੇ। ਫਿਰ ਸਾਧ ਸੰਗਤ ਜੀ, ਸਾਨੂੰ ਇੱਧਰ ਉੱਧਰ ਭਟਕਣ ਨਹੀਂ ਲੋੜ ਤੇ ਬਸ ਆਪਣੇ ਆਪ ਨੂੰ ਬਦਲਣ ਦੀ ਲੋੜ ਹੈ। ਜਿਸ ਦਿਨ ਅਸੀਂ ਆਪਣੇ ਗੁਰੂ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਸ਼ੁਰੂ ਕਰ ਦਿੱਤਾ, ਉਸ ਦਿਨ ਤੋਂ ਸਾਡੇ ਜੀਵਨ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣੇ ਹਨ। ਤਾਂ ਪਹਿਲਾ ਬਦਲਾਵ ਕੀ ਕਰਨਾ ਹੈ ਸਾਡੇ ਵਿੱਚ? ਕਿ ਜੋ ਵੀ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਹਨ, ਜੋ ਉਲਾਂਭੇ ਹਨ, ਅਸੀਂ ਹਰ ਵੇਲੇ ਪਰਮਾਤਮਾ ਨੂੰ ਦਿੰਦੇ ਹਾਂ, ਕਦੀ-ਕਦੀ ਆਸ-ਪਾਸ ਦੇ ਲੋਕਾਂ ਨੂੰ, ਆਪਣੇ ਰਿਸ਼ਤਿਆਂ ਨੂੰ, ਕਿਉਂਕਿ ਸਾਡਾ ਸੁਭਾਅ ਬਣ ਜਾਂਦਾ ਹੈ ਕਿ ਸਾਨੂੰ ਲੱਗਦਾ ਹੈ ਸਾਡੇ ਜੀਵਨ ਵਿੱਚ ਜਿਹੜੇ ਸੁੱਖ ਹਨ ਉਹ ਤਾਂ ਅਸੀਂ ਕਮਾਈਆਂ ਹਨ, ਪਰ ਸਾਡੇ ਜੀਵਨ ਵਿੱਚ ਜੋ ਤਕਲੀਫਾਂ ਹਨ, ਜੋ ਸਨ ਉਹ ਸਾਨੂੰ ਦੂਜਿਆਂ ਨੇ ਦਿੱਤੀਆਂ ਹਨ ਜਾਂ ਰੱਬ ਨੇ ਦਿੱਤੀਆਂ ਹਨ। ਪਹਿਲਾਂ ਤਾਂ ਆਪਣੀ ਇਹ ਆਦਤ ਨੂੰ ਬਦਲਣਾ ਹੈ, ਇਸ ਗੱਲ ਨੂੰ ਸਵੀਕਾਰ ਕਰਨਾ ਹੈ, ਮੈਨੂੰ ਜੋ ਮਿਲ ਰਿਹਾ ਹੈ ਮੇਰੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ। ਜੋ ਵੀ ਮੈਨੂੰ ਮਿਲਦਾ ਹੈ ਮਾਲਕ ਦਾ ਸ਼ੁਕਰਾਨਾ ਕਰੋ ਹਰ ਇੱਕ ਚੀਜ਼ ਦਾ, ਜਿਹਦੇ ਵਿੱਚੋਂ ਕੁਝ ਨਾ ਕੁਝ ਚੰਗਾ ਲੱਭਣ ਦਾ ਯਤਨ ਕਰੋ। ਜੇ ਸਾਡੇ ਜੀਵਨ ਵਿੱਚ ਕੋਈ ਦੁੱਖ ਤਕਲੀਫ ਹੈ, ਕੋਈ ਪਰੇਸ਼ਾਨੀ ਹੈ, ਇਹਦੇ ਵਿੱਚ ਸਾਡੇ ਕੁਝ ਨਾ ਕੁਝ ਚੰਗਾ ਵੀ ਜ਼ਰੂਰ ਲਿਖਿਆ ਹੋਵੇਗਾ। ਕਈ ਦੁੱਖ ਤਕਲੀਫਾਂ, ਕਈ ਪਰੇਸ਼ਾਨੀਆਂ ਸਾਡੇ ਜੀਵਨ ਵਿੱਚ ਇੱਦਾਂ ਆਉਂਦੀਆਂ ਹਨ ਜੋ ਸਾਨੂੰ ਬੰਦਾ ਬਣਾ ਦਿੰਦੀਆਂ ਹਨ, ਸਾਡੀਆਂ ਅੱਖਾਂ 'ਤੇ ਪਏ ਪਰਦੇ ਨੂੰ ਲਾਹ ਦਿੰਦੀਆਂ ਹਨ, ਸਾਨੂੰ ਗੁਰੂ ਨਾਲ ਜੋੜ ਦਿੰਦੀਆਂ ਹਨ, ਸਾਡੇ ਕਈ ਭਰਮ ਭੁਲੇਖੇ ਦੂਰ ਕਰ ਦਿੰਦੀਆਂ ਹਨ। ਸੋ ਜ਼ਿੰਦਗੀ ਵਿੱਚ ਜੇਕਰ ਕੋਈ ਦੁੱਖ ਤਕਲੀਫ ਆਈ ਹੈ, ਉਹਦੇ ਵਿੱਚ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਉਹਦੇ ਵਿੱਚ ਆਪਣੇ ਲਈ ਕੋਈ ਨਾ ਕੋਈ ਭਲਾ ਤਾਂ ਲੁਕਿਆ ਹੋਵੇਗਾ। ਸੋ ਮੁੱਕਦੀ ਗੱਲ ਹੈ, ਆਪਣੇ ਜੀਵਨ ਵਿੱਚੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਕਰੋ, ਇਹਦੀ ਜਗ੍ਹਾ ਮਾਲਕ ਦਾ ਸ਼ੁਕਰਾਨਾ ਕਰੋ। ਇੱਧਰ ਉੱਧਰ ਭਟਕਣ ਦੀ ਥਾਂ ਆਪਣੇ ਕੀਮਤੀ ਸਮੇਂ ਨੂੰ ਪਰਮਾਤਮਾ ਜੀ ਦੇ ਚਰਨਾਂ ਵਿੱਚ ਭੇਂਟ ਕਰ ਦਿਓ, ਨਾਮ ਜਪਣਾ ਸ਼ੁਰੂ ਕਰ ਦਿਓ। ਹਫ਼ਤੇ ਵਿੱਚ ਕੋਈ ਅਜਿਹਾ ਦਿਨ ਰੱਖੋ ਕਿ ਤੁਸੀਂ ਗੁਰੂ ਘਰ ਜ਼ਰੂਰ ਜਾਓ, ਜੇਕਰ ਰੋਜ਼ ਨਹੀਂ ਜਾ ਸਕਦੇ। ਮਹਾਂਪੁਰਖ ਜੀ ਆਖਦੇ ਹਨ, ਤੁਹਾਡੇ ਜੀਵਨ ਵਿੱਚ ਭਾਵੇਂ ਲੱਖਾਂ ਦੁੱਖ ਹਨ, ਸੁੱਖ ਹਨ, ਆਪਣੇ ਜੀਵਨ ਦਾ ਇੱਕ ਨਿਯਮ ਬਣਾ ਲਓ। ਸਵੇਰੇ ਜਦੋਂ ਵੀ ਉੱਠਦੇ ਹੋ, ਉੱਠਦਿਆਂ ਸਾਰ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਭਾਵੇਂ ਤੁਸੀਂ ਕਿਸੇ ਵੀ ਧਰਮ 'ਚ ਹੋ, ਕਿਸੇ ਵੀ ਧਰਮ ਦਾ ਨਾਮ ਲੈਣਾ ਹੈ, ਮਾਲਕ ਨੂੰ ਯਾਦ ਕਰਨਾ ਹੈ, ਉਹ ਨਾਮ ਜਪੋ। ਜੇ ਸਿੱਖ ਧਰਮ ਵਿੱਚ ਹੋ ਫਿਰ ਗੁਰਮੰਤਰ ਜਪੋ, moolmantar da jaap ਪੰਜ ਵਾਰ ਕਰ ਲਓ, ਪੰਜਾਹ ਵਾਰ ਕਰ ਲਓ, waheguru waheguru ਦਾ ਜਾਪ ਕਰਦੇ ਰਹੋ।
ਫਿਰ ਉਸ ਤੋਂ ਬਾਅਦ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ। ਪਹਿਲਾਂ ਸ਼ੁਕਰਾਨਾ ਕਰੋ ਬੀਤੀ ਰਾਤ ਦਾ ਕਿ ਮਹਾਰਾਜ ਸੱਚਾ ਪਾਤਸ਼ਾਹ ਤੁਹਾਡਾ ਸ਼ੁਕਰ ਹੈ, ਤੁਹਾਡੀ ਕਿਰਪਾ ਦੇ ਨਾਲ ਮੇਰੀ ਰਾਤ ਬੜੀ ਸੋਹਣੀ ਬਤੀਤ ਹੋਈ ਹੈ, ਤੁਹਾਡੀ ਕਿਰਪਾ ਨਾਲ ਮੈਨੂੰ ਸੋਹਣੀ ਤੇ ਗੂੜੀ ਚੰਗੀ ਨੀਂਦ ਆਈ ਹੈ, ਆਪ ਜੀ ਦੀ ਕਿਰਪਾ ਨਾਲ ਮੈਨੂੰ ਸਵੇਰ ਦਾ ਜਾਗਣਾ ਤੁਸੀਂ ਬਖਸ਼ਿਆ ਹੈ, ਆਪ ਜੀ ਦੀ ਕਿਰਪਾ ਨਾਲ ਇੱਕ ਨਵਾਂ ਦਿਨ ਵੇਖਣ ਦਾ ਮੈਨੂੰ ਮੌਕਾ ਮਿਲਿਆ ਹੈ। ਸੱਚਿਆ ਪਾਤਸ਼ਾਹ, ਹੁਣ ਪੂਰਾ ਦਿਨ ਮੇਰੇ ਅੰਗ ਸੰਗ ਹੋ ਕੇ ਮੇਰੇ ਕੋਲੋਂ ਚੰਗੇ ਹੀ ਕੰਮ ਕਰਵਾਇਓ, ਮਾੜਾ ਕੰਮ ਕੋਈ ਨਾ ਕਰਵਾਇਓ। ਮੇਰੀ ਰਸਨਾ ਦੇ ਉੱਤੇ ਕੋਈ ਐਸਾ ਸ਼ਬਦ ਨਾ ਆਵੇ ਜਿਹਦੇ ਨਾਲ ਕਿਸੇ ਦਾ ਮਨ ਦੁਖ ਜਾਵੇ, ਮੇਰੇ ਮਨ ਵਿੱਚ ਕਿਸੇ ਪ੍ਰਕਾਰ ਕੋਈ ਮਾੜੀ ਸੋਚ ਨਾ ਆਵੇ। ਸੱਚਿਆ ਪਾਤਸ਼ਾਹ, ਮੇਰੇ ਹਰ ਕੰਮ ਦੇ ਵਿੱਚ ਤੁਸੀਂ ਆਪ ਸਹਾਈ ਹੋਣਾ ਹੈ, ਆਪਣੀ ਮਰਜ਼ੀ ਨਾਲ ਕਰਵਾਉਣਾ ਹੈ। ਬੀਤੀ ਰਾਤ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ, ਨਵੇਂ ਚੜ੍ਹੇ ਦਿਨ ਲਈ ਸ਼ੁਕਰਾਨਾ ਕਰੋ, ਪੂਰੇ ਦਿਨ ਨੂੰ ਵਧੀਆ ਬਣਾਉਣ ਲਈ ਅਰਦਾਸਾਂ ਬੇਨਤੀਆਂ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਹਰ ਪਲ ਮੇਰੇ ਨਾਲ ਰਹਿਓ, ਕਿਉਂਕਿ ਮੈਨੂੰ ਨਹੀਂ ਪਤਾ ਮੇਰੇ ਲਈ ਸਹੀ ਕੀ ਹੈ, ਗਲਤ ਕੀ ਹੈ। ਤੁਹਾਨੂੰ ਹੀ ਪਤਾ ਹੈ ਜੋ ਕਰਨਾ ਹੈ, ਇਸ ਕਰਕੇ ਜੋ ਕਰਾਉਣਾ ਹੈ ਤੁਸੀਂ ਆਪ ਹੀ ਮੇਰੇ ਹੱਥੋਂ ਕਰਾਉਣਾ ਹੈ। ਇੱਦਾਂ ਨਾ ਸਵੇਰੇ ਉੱਠ ਕੇ ਮਾਲਕ ਦੇ ਨਾਲ ਗੱਲਾਂ ਕਰਿਆ ਕਰੋ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ। ਵੇਖਿਓ ਤੁਸੀਂ ਜੀਵਨ ਵਿੱਚ ਜਦੋਂ ਸ਼ੁਕਰਾਨਾ ਕਰਨਾ ਸਿੱਖ ਲਿਆ ਤਾਂ ਜੀਵਨ ਹੀ ਖੁਸ਼ੀਆਂ ਤੇ ਬਰਕਤਾਂ ਨਾਲ ਭਰਨਾ ਸ਼ੁਰੂ ਹੋ ਜਾਵੇਗਾ। ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਹੋ ਜਾਣੀਆਂ ਹਨ। ਗੁਰੂ ਚਰਨਾਂ ਤੋਂ ਅਸੀਂ ਦੂਰ ਨਹੀਂ ਹੋਵਾਂਗੇ। ਜਦੋਂ ਅਸੀਂ ਮਾਲਕ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਪੂਰੀ ਕੁਦਰਤ ਹੀ ਸਾਡੇ ਨਾਲ ਨਾਰਾਜ਼ ਹੁੰਦੀ ਹੈ ਕਿ ਇਹ ਬੰਦਾ ਇੰਨਾ ਬੇਸ਼ੁਕਰਾ ਹੈ। ਪਰ ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਪੂਰੀ ਕੁਦਰਤ ਫਿਰ ਸਾਡੇ ਤੇ ਮਿਹਰਬਾਨ ਹੋ ਜਾਂਦੀ ਹੈ। ਇੰਜ ਲੱਗਦਾ ਜਿਵੇਂ ਸਾਡੇ ਕੰਮ ਆਸਾਨ ਬਣਾਉਣ ਲੱਗ ਗਈ ਹੋਵੇ। ਸੋ ਮੁੱਕਦੀ ਗੱਲ ਹੈ, ਬਸ ਆਪਣੀ ਆਦਤਾਂ ਨੂੰ ਬਦਲੋ। ਜਿੱਥੇ ਤੁਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹੋ, ਮਾਲਕ ਦਾ ਸ਼ੁਕਰਾਨਾ ਕਰਿਆ ਕਰੋ। ਸਵੇਰੇ ਸਵੇਰੇ ਆਪਣੇ ਉੱਠਣ ਦੀ ਆਦਤ ਨੂੰ ਬਦਲੋ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ। ਸਵੇਰੇ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਉੱਠਿਆ ਜਾ ਸਕਦਾ ਹੈ। ਜੇਕਰ ਤੁਸੀਂ ਬਿਨਾਂ ਇਸ਼ਨਾਨ ਕੀਤਿਆਂ ਵੀ ਪੰਜ ਦਸ ਵਾਰ moolmantar da jaap ਭਾਵੇਂ ਬਿਸਤਰ ਤੇ ਪਿਆਂ ਪਿਆਂ ਹੀ ਕਰ ਲੈਂਦੇ ਹੋ ਜਾਂ ਵਾਹਿਗੁਰੂ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿਓ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ, ਤਾਂ ਵੇਖਿਓ ਪਰਮਾਤਮਾ ਜੀ ਦੀ ਤੁਹਾਡੇ ਤੇ ਕਿੰਨੀ ਕਿਰਪਾ ਹੋ ਜਾਵੇਗੀ। ਆਪਣੀ ਰਸਨਾ ਤੇ ਪਰਮਾਤਮਾ ਦਾ ਨਾਮ ਲੈ ਆਓ, ਕਿਉਂਕਿ ਸਵੇਰੇ ਸਵੇਰੇ ਜਦੋਂ ਅਸੀਂ ਉੱਠਦੇ ਹਾਂ ਨਾ, ਉਹ ਵੇਲਾ ਬੜਾ ਪਰ ਪਾਵਰਫੁਲ ਵੇਲਾ ਹੁੰਦਾ ਹੈ। ਉਸ ਵੇਲੇ ਸੰਤ ਮਹਾਂਪੁਰਖ ਉੱਠੇ ਹੁੰਦੇ ਹਨ, ਜਿਨ੍ਹਾਂ ਦੀ ਕਿਰਪਾ ਹੋ ਰਹੀ ਹੁੰਦੀ ਹੈ। ਜਿਨ੍ਹਾਂ ਦੀ ਸਾਡੇ ਦਿਨ ਦੀ ਸ਼ੁਰੂਆਤ ਚੰਗੀ ਹੋਵੇਗੀ, ਪੂਰਾ ਦਿਨ ਫਿਰ ਚੰਗਾ ਬੀਤੇਗਾ। ਜੇ ਸਵੇਰੇ ਸਵੇਰੇ ਰੱਬ ਦਾ ਨਾਮ ਲੈ ਲਿਆ, ਰੱਬ ਦਾ ਸ਼ੁਕਰਾਨਾ ਕੀਤਾ, ਤਾਂ ਚੰਗਾ ਹੀ ਦਿਨ ਹੋਵੇਗਾ। ਪਰ ਜੇਕਰ ਅਸੀਂ ਸਵੇਰੇ ਹੀ ਗੁਰੂ ਚਰਨਾਂ ਦੇ ਨਾਲ ਜੁੜ ਗਏ ਹਾਂ, ਫਿਰ ਸਾਡਾ ਦਿਨ ਕਿੰਨਾ ਸੋਹਣਾ ਲੰਘੇਗਾ। ਸਵੇਰੇ ਉੱਠਦਿਆਂ ਸਾਰ ਗੁਰੂ ਚਰਨਾਂ ਨਾਲ ਜੁੜਨਾ ਹੈ, ਮਨ ਦੇ ਨਾਲ ਹੋਰ ਕਿਸੇ ਚੀਜ਼ ਬਾਰੇ ਨਹੀਂ ਸੋਚਣਾ।
ਕੋਈ ਵੀ ਮਾੜਾ ਪ੍ਰਭਾਵ ਆਪਣੇ ਮਨ ਤੇ ਨਹੀਂ ਪਾਉਣਾ, ਕੋਈ ਚਿੰਤਾ ਪਰੇਸ਼ਾਨੀ ਵਾਲੀ ਗੱਲ, ਗੁੱਸੇ ਵਾਲੀ ਗੱਲ ਮਨ ਵਿੱਚ ਨਹੀਂ ਲੈ ਕੇ ਆਉਣੀ, ਫਿਰ ਨਹੀਂ ਤਾਂ ਉਹੀ ਸਾਰੇ ਦਿਨ ਮਨ ਵਿੱਚ ਚੱਲਦੀਆਂ ਰਹਿਣੀਆਂ ਹਨ, ਨਾਲੇ ਮਨ ਨੂੰ ਕਾਹਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਫਿਰ ਆਪਣੇ ਦਿਨ ਦੀ ਸ਼ੁਰੂਆਤ ਚੰਗੀ ਕਰਨੀ ਹੈ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਮਨ ਨੂੰ ਪਰਮ ਪਿਤਾ ਪਰਮਾਤਮਾ ਨਾਲ ਜੋੜ ਦਿਓ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਿਓ, ਫਿਰ ਵੇਖਿਓ ਪੂਰਾ ਦਿਨ ਤੇ ਪੂਰੀ ਜ਼ਿੰਦਗੀ ਕਿੰਨੀ ਸੋਹਣੀ ਬਤੀਤ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।